ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਅਕਲੀਆ ਖੁਰਦ ਤੇ ਤਹਿਸੀਲ ਗੋਨਿਆਣਾ, ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਹਰਜੀਤ ਦੇ ਘਰੋਂ ਇੱਕ ਆਪਾਂ ਚੰਗੀ ਬੂਰੀ, ਚੰਗੇ ਦੁੱਧ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਜਾਣਕਾਰੀ ਬਾਈ ਆਪਾਂ ਹੀ ਦੇਵਾਂਗੇ, ਕਿਉਂਕਿ ਹਰ ਭਰਾ ਮਿੱਤਰੋ ਕੈਮਰੇ ਦੇ ਵਿੱਚ ਆਉਣ ਦੇ ਵਿੱਚ ਥੋੜ੍ਹਾ ਜਿਹਾ ਸੰਗਦਾ ਹੈ। ਤੇ ਬਾਈ ਕਹਿੰਦਾ ਵੀ ਸਾਰੀ ਰਿਪੋਰਟ ਮੇਰੇ ਤੋਂ ਪੁੱਛ ਕੇ ਤੇ ਤੁਸੀਂ ਅੱਗੇ ਦੱਸ ਦਿਓ। ਕਦੋਂ ਸੂਈ ਆ, ਕਿੰਨਾ ਪਿਛਲੇ ਸੂਏ ਦਾ ਦੁੱਧ ਸੀ, ਉਹ ਵੀ ਆਪਾਂ ਗੱਲ ਕਰਦੇ ਹਾਂ। ਜੇ ਆਪਾਂ ਗੱਲ ਕਰੀਏ ਮਿੱਤਰੋ ਕੱਦ ਕਾਠ ਦੀ, ਸੋਹਣਾ ਕੱਦ ਕਾਠ, ਚੰਗਾ ਵਜਨ, ਵੱਡੇ ਕੱਦ ਕਾਠ ਵਾਲੀ ਆਪਾਂ ਕਹਿ ਸਕਦੇ ਹਾਂ। ਤੇ ਵੇਲ ਵੀ ਚੰਗੀ ਆ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਹਵਾਨਾ ਬਹੁਤ ਸੋਹਣਾ ਬਣਾਇਆ ਵਾ। ਦੁੱਧ ਫੇਰ ਆਪਾਂ ਕਹਿੰਦੇ ਵੀ ਚੰਗੇ ਦੁੱਧ ਵਾਲੀ ਮੱਝ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਦੋਂ ਬਾਅਦ ਇਹਦੀ ਡਿਟੇਲ ਆਪਾਂ ਹੋਰ ਵੀ ਦੇਵਾਂਗੇ, ਕਦੋਂ ਕੁ ਸੂਈ ਹੈ ਤੇ ਕਿੰਨਾ ਦੁੱਧ ਸੀ ਤੇ ਕੀ ਮਿੱਤਰੋ ਰੇਟ ਹੈ। ਸੋ ਘਰੇਲੂ ਇਹ ਵੀਡੀਓ ਕੋਈ, ਵੈਸੇ ਤਾਂ ਵਪਾਰ ਦਾ ਕੰਮ ਦੂਜੇ ਭਰਾਵਾਂ ਦਾ, ਲੈ ਕੇ ਪਾਲਦੇ ਨੇ, ਪਰ ਇਹ ਬਾਈ ਕਹਿੰਦਾ ਵੀ ਆਪਣੇ ਘਰ ਦੀ ਮੱਝ ਹੈ, ਘਰੇ ਚੋਈ ਵੀ ਹੈ। ਮੋੜ ਲਈ। ਵੱਡੇ ਕੱਦ ਕਾਠ, ਵੱਡੇ ਬੈੱਡ ਵਾਲੀ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼, ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਹੈ। ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਚੰਗੀ ਬੂਰੀ ਮੱਝ ਹੋਵੇ, ਤਾਂ ਮਿੱਤਰੋ ਬੇਫਿਕਰ ਹੋ ਕੇ ਤੁਸੀਂ ਇਸ ਮੱਝ ਨੂੰ ਖਰੀਦ ਸਕਦੇ ਹੋ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਮਿੱਤਰੋ ਚੰਗੀ ਲੱਗਦੀ ਹੈ ਤਾਂ ਆਪਾਂ ਉੱਥੇ ਬੇਫਿਕਰੀ ਕਹਿੰਦੇ ਆ। ਤੇ ਤਸੱਲੀ ਮਿੱਤਰੋ ਆਪਾਂ ਦਿੰਨੇ ਆ ਪੂਰੀ। ਵੈਸੇ ਤੁਸੀਂ ਜਦੋਂ ਖੁਦ ਰੁਪਈਏ ਮਿੱਤਰੋ ਲਾਉਣੇ ਆ, ਥੋੜ੍ਹਾ ਮੋਟਾ ਆਪਦੀ ਵੀ ਜੱਜਮੈਂਟ ਤੁਸੀਂ ਕਰਨੀ ਹੈ। ਸਿੰਗ ਸੋਹਣਾ, ਥਣ ਲੇਵੇ ਦੀ ਪੂਰੀ ਸਾਫ਼। ਇਹ ਹੁਣ ਮੱਝ ਦੀ ਆਪਾਂ ਸੂਏ ਦੀ ਗੱਲ ਕਰੀਏ ਮਿੱਤਰੋ, ਇਹ ਤੀਜੇ ਸੂਏ ਸੂਈ ਆ। ਦੂਜੇ ਸੂਏ ਦਾ ਮਾਲਕਾਂ ਦਾ ਦੁੱਧ ਦੀ ਰਿਪੋਰਟ ਆ ਮਿੱਤਰੋ 18 ਲੀਟਰ। ਤੇ ਮੱਸੀ ਮੋਟਰ ਵਾਂਗੂ ਬਾਈ ਕਹਿੰਦਾ ਵੀ ਧਾਰ ਪੈਂਦਾ ਕੱਢਦੀ ਹੈ ਤੇ ਪੂਰੀ ਚਵਾਈ ਚੂਈ ਕਰਨੀ ਮਿੱਤਰੋ ਇੱਕ ਨੰਬਰ ਹੈ। ਫਿਰ ਆਪਾਂ ਕਹਿੰਦੇ ਵੀ ਦੁੱਧ 18 ਲੀਟਰ ਦੂਜੇ ਸੂਏ ਦਾ। ਇਸ ਵਾਰ ਮਿੱਤਰੋ ਜਿਹੜੇ ਹਿਸਾਬ ਨਾਲ ਸੰਭੀ ਆ, ਤਿਆਰੀ ਦੇ ਵਿੱਚ ਹੈ, ਕਿਲੋ ਅੱਧਾ ਕਿਲੋ ਮਿੱਤਰੋ ਦੁੱਧ ਵਧਣ ਦੀ ਉਮੀਦ ਹੈ। ਤੇ ਜਿਹੜਾ ਭਰਾ ਲੈ ਕੇ ਜਾਊ ਤਾਂ ਕਮੈਂਟ ਕਰਕੇ ਮਿੱਤਰੋ ਜ਼ਰੂਰ ਦੱਸਿਓ ਵੀ ਕਿੰਨਾ ਦੁੱਧ ਕੱਢਿਆ ਇਹਨੇ। ਤੇ ਰਾਕਾ ABC ਵਾਲਿਆਂ ਦਾ ਮਿੱਤਰੋ, ਰਾਕੇ ਦਾ ਬੁੱਲ ਦਾ ਬੱਚਾ ਇਹ, ਮਗਰ ਆਪਾਂ ਕਹਿੰਦੇ ਵੀ ਕੱਟਾ ਹੈ। ਤੇ ਚੰਗੀ ਸੰਭੀ ਵੀ ਚੰਗੀ ਵਜਨ ਵਾਲੀ ਆਪਾਂ ਮੱਝ ਦੀ ਡਿਟੇਲ ਦੇ ਰਹੇ ਹਾਂ। ਮੁੱਲ 1 ਲੱਖ ਮਿੱਤਰੋ 60,000 ਹੈ, ਮਾਣ ਤਾਣ 1.60 ਦੇ ਵਿੱਚੋਂ ਹੋ ਜਾਊਗਾ। ਜਿਹੜਾ ਵੀ ਭਰਾ ਭੈਣ ਭਾਈ ਨੂੰ ਚਾਹੀਦੀ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਪਿੰਡ ਅਕਲੀਆ ਖੁਰਦ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਦਾ ਨੰਬਰ ਹੈ ਜੀ 9877167176, 9877167176। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਸੰਪਰਕ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਮਿੱਤਰੋ ਆਪਣਾ ਨੰਬਰ ਹੈ ਜੀ 98724 82124। ਸੋ ਸਾਰੇ ਵੀਰਾਂ ਦਾ ਧੰਨਵਾਦ। ਕੱਲ੍ਹ ਮਿੱਤਰੋ ਸ਼ਾਮ ਦੇ 2 ਵਜੇ ਦੀ ਸੂਈ ਹੈ, ਜੇਰ ਡਨ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।